ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੀਰਤਨ ਦੇ ਰਾਹੀਂ ਸ਼ਬਦ ਸ਼ਰਵਣ ਕੀਤਾ ਕਿ ਉਸ ਮਾਲਕ ਦੀ ਸਿਫਤ ਸਲਾਹ ਕਰਕੇ ਅਕਾਲ ਪੁਰਖ ਦੇ ਨਾਲ ਜੁੜਨਾ, ਇਹ ਹੈ ਅਸਲ ਦੇ ਵਿੱਚ ਅਸਲ ਜਿਹੜਾ ਮਰਨਾ ਹੈ, ਆਪਣੇ ਆਪ ਨੂੰ ਸ਼ਬਦ ਦੇ ਅਨੁਸਾਰ ਹੀ ਜਿਹੜਾ ਜੀਵਨ ਜਿਉਣਾ, ਤੇ ਜਿਸ ਕਰਕੇ ਕਹਿੰਦੇ ਵੀ ਤੇਰਾ ਲੋਕ ਪਰਲੋਕ ਜਿਹੜਾ ਹੈ ਉਹ ਸਫਲਾ ਹੋ ਸਕਦਾ ਹੈ। ਮਰਨ ਮੁਨਸਾ ਸੂਰਿਆ ਹੱਕ ਹੈ, ਅਸਲ ਵਿੱਚ ਉਹ ਪ੍ਰਵਾਨ ਹੈ ਜਿਸ ਨੇ ਆਪਾ ਭਾਵ ਸ਼ਬਦ ਦੇ ਅਨੁਸਾਰ ਹੀ ਜਿਉਣਾ ਸ਼ੁਰੂ ਕਰ ਦਿੱਤਾ। ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਜਿਨ੍ਹਾਂ ਨੇ ਜਿਉਣਾ ਸ਼ੁਰੂ ਕਰ ਦਿੱਤਾ ਸੀ ਸ਼ਬਦ ਦੇ ਅਨੁਸਾਰ ਹੀ, ਉਹਨਾਂ ਦਾ ਦੁਨੀਆ ਦੇ ਵਿੱਚ ਜੀਵਿਆ ਹੋਇਆ ਪ੍ਰਵਾਨ ਹੋ ਗਿਆ, ਭਾਵੇਂ ਸੱਤ ਸਾਲ ਦੀ ਉਮਰ ਹੈ ਤੇ ਭਾਵੇਂ ਨੌਂ ਸਾਲ ਦੀ। ਅਸੀਂ ਇਤਿਹਾਸ ਦੇ ਨਾਲ ਸਾਂਝ ਪਾ ਰਹੇ ਸਾਂ ਕਿਸ ਤਰ੍ਹਾਂ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਤੱਕ, ਸਰਸਾ ਨਦੀ ਤੋਂ ਅਗਲੇਰਾ ਪੰਧ ਇੱਕ ਪਾਸੇ ਚਮਕੌਰ ਸਾਹਿਬ ਦੀ ਗੜ੍ਹੀ ਵੱਲ ਨੂੰ ਤੇ ਦੂਸਰਾ ਪਾਸਾ ਠੰਡੇ ਬੁਰਜ ਵੱਲ ਨੂੰ। ਹੁਣ ਠੰਡੇ ਬੁਰਜ ਦੇ ਵਿੱਚ ਕਿਸ ਤਰ੍ਹਾਂ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਲੈ ਕੇ ਸਿਪਾਹੀਆਂ ਦੇ ਨਾਲ ਪਹੁੰਚਦੇ ਨੇ, ਕੱਲ ਦੀ ਲੜੀ ਦੇ ਵਿੱਚ ਅਸੀਂ ਇਹ ਸ਼ਰਵਣ ਕੀਤਾ। ਪਹਿਲੇ ਦਿਨ ਦੀ ਕਚਹਿਰੀ, ਜਦੋਂ ਸੂਬੇ ਨੇ ਕਚਹਿਰੀ ਲਾਈ ਤੇ ਉਸ ਕਚਹਿਰੀ ਦੇ ਅੰਦਰ ਸਾਹਿਬਜ਼ਾਦਿਆਂ ਨੂੰ ਬੁਲਾਇਆ ਜਾਂਦਾ ਹੈ। ਕੱਲ ਵੀ ਸੁਣ ਰਹੇ ਸਾਂ, ਸਿਰ ਨਹੀਂ ਝੁਕਣ ਦਿੱਤੇ, ਉਹਨਾਂ ਨੇ ਆਪਣਾ ਪੈਰ ਉਸ ਖਿੜਕੀ ਦੇ ਵਿੱਚੋਂ ਅੱਗੇ ਕੱਢ ਦਿੱਤਾ। ਜਦੋਂ ਅੱਗੇ ਜਾ ਕੇ ਵਜ਼ੀਰ ਖਾਨ ਦੇ ਨੇੜੇ ਪਹੁੰਚਦੇ ਨੇ ਤੇ ਆਖਿਆ ਜਾਂਦਾ ਹੈ ਵੀ ਸਲਾਮ ਕਰੋ। ਕਿਉਂ ਸਲਾਮ ਕਰੋ? ਕਿਉਂਕਿ ਇਹ ਰਾਜਾ ਹੈ, ਰਾਜ ਭਾਗ ਦਾ ਮਾਲਕ ਹੈ ਤੇ ਇਹਦੇ ਰਾਜ ਭਾਗ ਦੇ ਅੰਦਰ ਜਿਹੜਾ ਵੀ ਕੋਈ ਆਉਂਦਾ ਹੈ ਨਾ, ਝੁੱਕ ਕੇ ਸਲਾਮ ਕਰਦਾ ਹੈ। ਤੇ ਉੱਥੇ ਅਸੀਂ ਬਾਣੀ ਦੇ ਬਚਨ ਪੜ੍ਹਦੇ ਹਾਂ, ਬਾਬਾ ਫਤਿਹ ਸਿੰਘ ਵਰਗਿਆਂ ਦੇ ਜਵਾਬ ਸੀ, ਬਾਬਾ ਜੋਰਾਵਰ ਸਿੰਘ ਜੀ ਦਾ ਜਵਾਬ ਸੀ, ਅਸੀਂ ਤੇ ਆਪਣਾ ਸਿਰ ਇੱਕੋ ਉਸ ਰਾਜੇ ਦੇ ਅੱਗੇ ਝੁਕਾਇਆ ਜਿਹੜਾ ਸਮੁੱਚੀ ਕਾਇਨਾਤ ਦਾ ਰਾਜਾ ਹੈ। ਯਾਦ ਰੱਖਿਓ, ਕੋ ਹਰ ਸਮਾਨ ਨਹੀਂ ਰਾਜਾ। ਇਹ ਭੂਪਤ, ਇਹ ਜਿਹੜੇ ਰਾਜੇ ਨੇ ਨਾ ਦੁਨੀਆ ਦੇ ਵਿੱਚ ਬੈਠੇ ਹੋਏ ਐ, ਕਹਿੰਦੇ ਚਾਰ ਦਿਨਾਂ ਵਾਸਤੇ ਐ, ਝੂਠਾ ਭੇਖ ਹੈ, ਝੂਠਾ ਰਾਜ ਭਾਗ ਹੈ। ਕਿਉਂ? ਕਿਉਂਕਿ ਬਾਣੀ ਆਖਦੀ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇਸ ਕਰਕੇ ਅਸੀਂ ਸਲਾਮ ਨਹੀਂ ਕਰਨੀ ਇਹਨਾਂ ਨੂੰ, ਅਸੀਂ ਝੁਕਣਾ ਨਹੀਂ ਹੈ। ਉੱਥੇ ਸਵਾਲ ਜਵਾਬ ਹੁੰਦੇ ਐ। ਤੁਹਾਨੂੰ ਪਤਾ ਹੈ ਤੁਸੀਂ ਸੰਸਾਰ ਦੇ ਵਿੱਚ ਹੁਣ ਜੀ ਕੇ ਕੀ ਕਰਨਾ ਹੈ? ਤੁਸੀਂ ਜਾਂ ਤੇ ਸਾਡੇ ਅਨੁਸਾਰ ਹੀ ਧਰਮ ਕਬੂਲ ਕਰ ਲਿਓ, ਨਹੀਂ ਤੇ ਸੱਚ ਇਹ ਹੈ ਕਿ ਜਿਹੜੇ ਤੁਹਾਡੇ ਪਿਤਾ ਜੀ ਜਾਂ ਵੱਡੇ ਵੀਰ ਨੇ ਨਾ, ਉਹ ਵੀ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ ਵੀ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ ਹੈ। ਤੇ ਅੱਗੋਂ ਬਾਬਾ ਜੋਰਾਵਰ ਸਿੰਘ ਨੇ ਆਖਿਆ ਸੀ ਕਿ ਸ਼ੁਕਰ ਹੈ ਤੁਹਾਡੀਆਂ ਮੁਬਾਰਕ ਅੱਖਾਂ ਨੇ ਉਸ ਪਿਤਾ ਜੀ ਨੂੰ ਦੇਖਿਆ ਤੇ ਹੈ। ਜਿਹੜਾ ਦੇਖਦਾ ਹੈ ਉਹ ਉਹਦਾ ਕਾਇਲ ਹੋ ਜਾਂਦਾ ਹੈ, ਜਿਹੜਾ ਇੱਕ ਵਾਰ ਉਹਨਾਂ ਰੂਹਾਨੀ ਚਿਹਰਿਆਂ ਨੂੰ ਤੱਕਦਾ ਹੈ ਉਹਦੇ ਜੀਵਨ ਵਿੱਚ ਆਨੰਦ ਆ ਜਾਂਦਾ ਹੈ। ਮੈਂ ਆਖਦਾ ਵੀ ਸ਼ੁਕਰ ਹੈ ਤੁਹਾਨੂੰ ਮੌਕਾ ਤੇ ਮਿਲਿਆ ਵੀ ਮੇਰੇ ਵੱਡੇ ਵੀਰਾਂ ਨੂੰ ਤੱਕਣ ਦਾ, ਮੇਰੇ ਪਿਤਾ ਜੀ ਨੂੰ ਤੱਕਣ ਦਾ। ਉਹਨਾਂ ਨੂੰ ਫਿਰ ਇੰਜ ਲੱਗਦਾ ਸੀ ਇਹ ਸਾਡੇ ਕਹੇ ਅਨੁਸਾਰ ਮੰਨਣ ਵਾਲੇ ਨਹੀਂ, ਤੁਹਾਨੂੰ ਰਾਜ ਭਾਗ ਦੇ ਦਿੱਤਾ ਜਾਏਗਾ, ਤੁਹਾਨੂੰ ਧਨ ਦੌਲਤਾਂ ਦੇ ਦਿੱਤੀਆਂ ਜਾਣਗੀਆਂ, ਤੁਹਾਨੂੰ ਜੰਗੀਰਾਂ ਜਾਇਦਾਦਾਂ ਦੇ ਦਿੱਤੀਆਂ ਜਾਣਗੀਆਂ, ਤੇ ਸੱਚ ਇਹ ਹੈ ਤੁਸੀਂ ਇਸ ਧਰਮ ਨੂੰ ਕਬੂਲ ਕਰ ਲਿਓ। ਉਹ ਆਖਣ ਲੱਗੇ, ਰਾਏ ਰਾਜ ਭਾਗ ਜਾਇਦਾਦਾਂ ਤੇਰੇ ਕੋਲ ਲੈ ਕੇ ਕੀ ਸੰਸਾਰ ਦੇ ਵਿੱਚ ਹਮੇਸ਼ਾ ਜਿਉਂਦੇ ਰਹਿਣਾ? ਜੇ ਇੱਕ ਦਿਨ ਮੌਤ ਆਉਣੀ ਹੈ ਇਹਨਾਂ ਸਰੀਰਾਂ ਨੂੰ, ਤੇ ਕਿਉਂ ਨਾ ਅਣਖ ਦੇ ਨਾਲ ਸੰਸਾਰ ਤੋਂ ਜੀ ਕੇ ਜਾਇਆ ਜਾਵੇ। ਉਹ ਅਣਖ ਦੇ ਨਾਲ ਬਤੀਤ ਕੀਤੀ ਹੋਈ ਜ਼ਿੰਦਗੀ ਸਾਨੂੰ ਸੱਤ ਤੇ ਨੌ ਸਾਲ ਦੀ ਬਥੇਰੀ ਹੈ, ਪਰ ਅਸੀਂ ਅਲਖ ਦੇ ਨਾਲ ਜੀਣਾ ਚਾਹੁੰਦੇ ਆ। ਗੁਰੂ ਪਿਆਰਿਓ, ਕਿਸ ਤਰ੍ਹਾਂ ਦੇ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਆ, ਕਿਸ ਤਰ੍ਹਾਂ ਧਮਕਾਇਆ ਜਾਂਦਾ ਹੈ। ਤੇ ਅਸੀਂ ਕੱਲ ਵੀ ਪੜ੍ਹ ਰਹੇ ਸਾਂ ਵੀ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਅਨੇਕਾਂ ਸਜ਼ਾਵਾਂ ਹੋਰ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਵੀ ਉਹ ਗੁਰੂ ਦੇ ਫਰਜ਼ੰਦ ਨਿੱਕੀਆਂ ਨਿੱਕੀਆਂ ਜਿੰਦਾਂ ਉਹ ਉਹਨਾਂ ਦੀ ਕਚਹਿਰੀ ਵਿੱਚ ਡੋਲਦੀਆਂ ਨਹੀਂ। ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਜਵਾਬ ਸਵਾਲਾਂ ਦੇ ਗੱਜ ਕੇ ਦਿੱਤੇ ਜਾਂਦੇ ਐ। ਹੁਣ ਇਹ ਸਾਰਾ ਕੁਝ ਵੇਖਦਿਆਂ ਹੋਇਆਂ ਉਹਨਾਂ ਦੇ ਅੰਦਰ ਤੇ ਇਸ ਤਰ੍ਹਾਂ ਹੈ ਅੱਗ ਬਲਦੀ ਹੈ। ਫੇਰ ਉੱਥੇ ਉਹਨਾਂ ਨੇ ਆਖਿਆ, ਵਜ਼ੀਰ ਖਾਨ ਨੇ ਮਲੇਰਕੋਟਲੇ ਨੂੰ ਸੱਦਿਆ, ਨਵਾਬ ਮਲੇਰਕੋਟਲਾ ਬੈਠਾ ਸੀ। ਕਹਿਣ ਲੱਗੇ, ਅੱਜ ਤੁਹਾਡੇ ਕੋਲ ਮੌਕਾ ਹੈ, ਤੁਹਾਡੇ ਪਿਤਾ ਨੂੰ, ਤੁਹਾਡੇ ਭਰਾ ਨੂੰ ਤੇ ਤੁਹਾਡੇ ਭਤੀਜੇ ਨੂੰ ਇਹਨਾਂ ਦੇ ਪਿਤਾ ਨੇ ਤੇ ਭਰਾਵਾਂ ਨੇ ਮਾਰਿਆ। ਤੁਹਾਡਾ ਭਰਾ ਤੇ ਤੁਹਾਡੇ ਭਤੀਜੇ ਨੂੰ ਇਹਨਾਂ ਦੇ ਪਿਤਾ ਨੇ ਤੇ ਇਹਨਾਂ ਦੇ ਵੱਡੇ ਭਰਾਵਾਂ ਨੇ ਮਾਰਿਆ, ਤੁਹਾਡੇ ਕੋਲ ਅੱਜ ਮੌਕਾ ਹੈ ਬਦਲਾ ਲੈਣ ਦਾ। ਮਲੇਰਕੋਟਲੇ ਨੇ ਨਾ ਕਰ ਦਿੱਤੀ ਵੀ ਮੈਂ ਇਹਨਾਂ ਤੋਂ ਬਦਲਾ ਨਹੀਂ ਲੈਣਾ। ਫਿਰ ਅੱਗੋਂ ਵਜ਼ੀਰ ਖਾਨ ਨੇ ਪੁੱਛਿਆ, ਕੀ ਹੋਇਆ, ਡਰ ਗਏ ਹੋ? ਕਹਿੰਦਾ, ਡਰਿਆ ਨਹੀਂ, ਮੇਰਾ ਇੰਨਾ ਕੁ ਹਿੱਲਾ ਹੈ ਕਿ ਮੈਂ ਇਹਨਾਂ ਛੋਟੇ ਜਿਹੇ ਬੱਚਿਆਂ ਤੋਂ ਬਦਲਾ ਨਹੀਂ ਲੈ ਸਕਦਾ, ਮੈਂ ਤੇ ਤੁਹਾਨੂੰ ਵੀ ਵਾਸਤਾ ਪਾਉਣਾ ਵੀ ਤੁਸੀਂ ਵੀ ਟਲ ਜਾਓ। ਜਿਸ ਦਿਨ ਇਹਨਾਂ ਦੇ ਪਿਤਾ ਮਿਲਣਗੇ, ਇਹਨਾਂ ਦੇ ਭਰਾ ਮਿਲਣਗੇ, ਮੈਂ ਉਹਨਾਂ ਤੋਂ ਬਦਲਾ ਲਵਾਂਗਾ। ਪਰ ਸੱਚ ਇਹ ਹੈ, ਇਹਨਾਂ ਤੋਂ ਬਦਲਾ ਲੈਣਾ ਇਹ ਮੈਨੂੰ ਮੇਰਾ ਧਰਮ ਨਹੀਂ ਸਿਖਾਉਂਦਾ ਕਿ ਛੋਟੀਆਂ-ਛੋਟੀਆਂ ਜਿੰਦਾਂ ਨੂੰ ਇੰਨੇ ਤਸੀਹੇ ਦਿੱਤੇ ਜਾਣ, ਮੈਂ ਇਹਨਾਂ ਤੋਂ ਬਦਲਾ ਨਹੀਂ ਲੈ ਸਕਦਾ। ਹੁਣ ਉੱਥੇ ਸੁੱਚਾ ਨੰਦ ਬੈਠਾ ਸੀ, ਉਹ ਉੱਠ ਕੇ ਅੱਗੇ ਆਇਆ। ਉਹਨੂੰ ਲੱਗਿਆ ਵੀ ਮਲੇਰਕੋਟਲੇ ਨੇ ਮਾਹੌਲ ਜਿਹੜਾ ਕਚਹਿਰੀ ਦਾ ਉਹ ਠੰਡਾ ਕਰ ਦਿੱਤਾ ਹੈ। ਉਹਨੇ ਆ ਕੇ ਆਖਿਆ, ਕਹਿਣ ਲੱਗਿਆ ਵੀ ਆਪਾਂ ਹੁਣੇ ਪੁੱਛ ਲੈਨੇ ਆ, ਇਹਨਾਂ ਨੂੰ ਬਖਸ਼ਣਾ ਨਹੀਂ, ਆਪਾਂ ਹੁਣੇ ਪੁੱਛ ਲੈਨੇ ਆ ਵੀ ਜੇ ਤੁਸੀਂ ਧਰਮ ਕਬੂਲ ਨਹੀਂ ਕਰਦੇ, ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਤੁਸੀਂ ਫਿਰ ਕੀ ਕਰੋਗੇ? ਹੁਣ ਸਾਹਿਬਜ਼ਾਦਿਆਂ ਦਾ ਜਵਾਬ ਸੀ, ਅਸੀਂ ਕਚਹਿਰੀ ਤੋਂ ਬਾਹਰ ਨਿਕਲਾਂਗੇ, ਜੰਗਲਾਂ ਵਿੱਚ ਜਾਵਾਂਗੇ, ਥਾਂ ਥਾਂ ਤੇ ਜਾਵਾਂਗੇ, ਆਪਣੇ ਪਿਤਾ ਜੀ ਨੂੰ ਲੱਭਾਂਗੇ, ਆਪਣੇ ਭਰਾਵਾਂ ਨੂੰ ਲੱਭਾਂਗੇ। ਕਹਿੰਦੇ ਫੇਰ ਨਾਲ ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਫਿਰ ਅਸੀਂ ਆ ਕੇ ਤੇਰੇ ਘਰ ਦੇ ਨਾਲ ਟੱਕਰ ਲਵਾਂਗੇ। ਕਹਿੰਦੇ ਕਿੰਨਾ ਕੁ ਚਿਰ ਟੱਕਰ ਲਵੋਗੇ? ਕਹਿੰਦੇ ਜਿੰਨਾ ਚਿਰ ਤੇਰੇ ਇਸ ਪਾਪ ਦਾ ਅੰਤ ਨਹੀਂ ਹੋ ਜਾਏਗਾ ਨਾ, ਓਨਾ ਚਿਰ ਸਾਡੀ ਇਹ ਟੱਕਰ ਚੱਲਦੀ ਰਹੇਗੀ। ਬੋਲੋ ਜੀ ਸਤਨਾਮ। ਕਹਿੰਦੇ ਕਿਉਂ? ਕਿਉਂਕਿ ਬਾਬੇ ਕਿਆਂ ਦੀ ਟੱਕਰ ਤੇ ਬਾਬਰ ਕਿਆਂ ਨਾਲ ਚੱਲਦੀ ਆ ਰਹੀ ਹੈ। ਜਿਸ ਦਿਨ ਤੱਕ ਇਹ ਪਾਪ ਨੂੰ ਜੜ ਤੋਂ ਪੁੱਟ ਨਾ ਦਿੱਤਾ ਜਾਏਗਾ ਨਾ, ਅਸੀਂ ਓਨਾ ਚਿਰ ਚੜ੍ਹ ਚੜ੍ਹ ਕੇ ਤੁਹਾਡਾ ਮੁਕਾਬਲਾ ਕਰਨ ਵਾਸਤੇ ਆਉਂਦੇ ਰਵਾਂਗੇ। ਫਿਰ ਸੁੱਚਾ ਨੰਦ ਨੇ ਆਖਿਆ ਸੀ, ਇਹ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਦੇ ਵਿੱਚ ਬੜਾ ਜ਼ਹਿਰ ਹੈ ਤੇ ਇਹਨਾਂ ਦੀਆਂ ਨੋਕਾਂ ਹੁਣੇ ਹੀ ਮੋੜ ਦਿੱਤੀਆਂ ਜਾਣ ਤੇ ਠੀਕ ਰਹੇਗਾ, ਨਹੀਂ ਤੇ ਇਹਨਾਂ ਨੇ ਸਾਨੂੰ ਬੜਾ ਤੰਗ ਕਰਨਾ ਹੈ। ਸਵਾਲ ਜਵਾਬ ਹੋਣ ਤੋਂ ਬਾਅਦ ਫਿਰ ਉਹਨਾਂ ਨੂੰ ਆਖਿਆ, ਤੁਸੀਂ ਜਾਓ ਆਪਣੀ ਦਾਦੀ ਮਾਂ ਨਾਲ ਸਲਾਹ ਕਰੋ ਕਿ ਇੰਨਾ ਰਾਜ ਭਾਗ ਮਿਲਦਾ ਹੈ, ਇੰਨਾ ਕੁਛ ਮਿਲ ਰਿਹਾ ਹੈ, ਵੀ ਅਸੀਂ ਆਪਣੇ ਧਰਮ ਨੂੰ ਛੱਡ ਕੇ ਇਸ ਪਾਸੇ ਹੋ ਜਾਈਏ, ਜਾ ਕੇ ਆਪਣੀ ਦਾਦੀ ਨਾਲ ਗੱਲ ਕਰੋ। ਹੁਣ ਮਨ ਵਿੱਚ ਖਿਆਲ ਸੀ, ਇਹ ਨਿੱਕੇ ਨਿੱਕੇ ਬੱਚੇ ਜਦੋਂ ਦਾਦੀ ਮਾਂ ਦੇ ਕੋਲ ਜਾਣਗੇ ਨਾ, ਉੱਥੇ ਜਾ ਕੇ ਗੱਲ ਕਰਨਗੇ ਤੇ ਦਾਦੀ ਮਾਂ ਵੀ ਸੋਚੇਗੀ ਵੀ ਇੰਨੀਆਂ ਛੋਟੀਆਂ ਜਿੰਦਾਂ ਤੇ ਤਸੀਹੇ ਬਹੁਤ ਵੱਡੇ ਐ, ਹੁਣ ਉੱਥੇ ਹੋ ਸਕਦਾ ਇਹ ਦਾਦੀ ਨਾਲ ਗੱਲ ਕਰਕੇ ਡੋਲ ਜਾਣ। ਹੁਣ ਉਹਨਾਂ ਨੂੰ ਕਚਹਿਰੀ ਤੋਂ ਵਾਪਸ ਭੇਜਿਆ ਗਿਆ। ਗੁਰੂ ਪਿਆਰਿਓ, ਜਦੋਂ ਕਚਹਿਰੀ ਤੋਂ ਵਾਪਸ ਠੰਡੇ ਬੁਰਜ ਵੱਲ ਚੱਲਦੇ ਆ ਨਾ, ਠੰਡੇ ਬੁਰਜ ਦੇ ਵੱਲ ਜਾਂਦਿਆਂ ਹੋਇਆਂ ਦਾਦੀ ਮਾਂ ਨੂੰ ਉਹਨਾਂ ਦੇ ਪੈਰਾਂ ਦਾ ਖੜਾਕ ਸੁਣਦਾ ਤੇ ਦਾਦੀ ਮਾਂ ਸੋਚਦੀ ਪਤਾ ਨਹੀਂ ਕਚਹਿਰੀ ਵਿੱਚ ਕੀ ਬੀਤਿਆ ਹੋਏਗਾ। ਜਦੋਂ ਦਾਦੀ ਮਾਂ ਦੇ ਕੋਲ ਭੱਜ ਕੇ ਪਹੁੰਚੇ, ਬਾਬਾ ਜੋਰਾਵਰ ਸਿੰਘ ਜੀ ਆਖਦਾ ਦਾਦੀ ਨੂੰ ਮੈਂ ਦੱਸਣਾ ਹੈ, ਫਤਿਹ ਸਿੰਘ ਆਖਦਾ ਦਾਦੀ ਨੂੰ ਮੈਂ ਦੱਸਣਾ ਹੈ। ਦਾਦੀ ਮਾਂ ਆਖਦੀ, ਪੁੱਤ ਕੀ ਵਾਪਰਿਆ ਤੁਹਾਡੇ ਨਾਲ? ਦਾਦੀ ਮਾਂ, ਉਹਨਾਂ ਨੇ ਬੜਾ ਕੁਛ ਆਖਿਆ, ਬੜੇ ਲਾਲਚ ਦਿੱਤੇ, ਬੜੇ ਤਸੀਹੇ ਦੇਣ ਦੀਆਂ ਗੱਲਾਂ ਕੀਤੀਆਂ, ਪਰ ਸੱਚ ਹੈ ਦਾਦੀ ਮਾਂ, ਸਾਡਾ ਸਿਦਕ ਤੇਰੇ ਕੋਲ ਬਾਣੀ ਸੁਣ ਸੁਣ ਕੇ ਇੰਨਾ ਪੱਕਾ ਹੋ ਚੁੱਕਾ ਸੀ ਨਾ, ਅਸੀਂ ਡੋਲੇ ਨਹੀਂ। ਦਾਦੀ ਮਾਂ ਨੇ ਪੁੱਛਿਆ, ਪੁੱਤ ਕੀ ਹੋਇਆ ਹੈ? ਦਾਦੀ ਮਾਂ, ਤੁਹਾਨੂੰ ਪਤਾ ਹੈ, ਤੁਸੀਂ ਆਖਿਆ ਸੀ ਜੇ ਤੁਹਾਡਾ ਸੀਸ ਝੁਕ ਗਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਝੁਕ ਜਾਣਾ ਹੈ, ਜੇ ਤੁਸੀਂ ਝੁਕ ਗਏ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸੀਸ ਝੁਕ ਜਾਣਾ ਹੈ। ਦਾਦੀ, ਜਦੋਂ ਅਸੀਂ ਕਚਹਿਰੀ ਵੱਲ ਨੂੰ ਤੁਰੇ ਆ ਨਾ, ਉਹਨਾਂ ਨੇ ਵੱਡਾ ਦਰਵਾਜ਼ਾ ਬੰਦ ਕਰਕੇ ਤੇ ਛੋਟੀ ਖਿੜਕੀ ਖੋਲ ਦਿੱਤੀ ਹੈ। ਦਾਦੀ ਮਾਂ, ਅਜੇ ਮੈਂ ਫਤਿਹ ਸਿੰਘ ਨੂੰ ਦੱਸਣਾ ਹੀ ਚਾਹੁੰਦਾ ਸੀ, ਫਤਿਹ ਸਿੰਘਾ, ਇਸ ਖਿੜਕੀ ਦੇ ਵਿੱਚੋਂ ਆਪਣਾ ਸੀਸ ਨਾ ਝੁਕਾਈ। ਤੇ ਦਾਦੀ ਮਾਂ, ਫਤਿਹ ਸਿੰਘ ਤੇ ਮੇਰੇ ਨਾਲੋਂ ਵੀ ਬੜਾ ਸਿਆਣਾ ਨਿਕਲਿਆ। ਇਹਨੇ ਪਹਿਲਾਂ ਆਪਣੀ ਜੁੱਤੀ ਉਸ ਕਚਹਿਰੀ ਦੇ ਵਿੱਚ ਵਿਖਾਈ ਤੇ ਜਦੋਂ ਵਜ਼ੀਰ ਖਾਨ ਨੇ ਪੁੱਛਿਆ ਤੇ ਫਤਿਹ ਸਿੰਘ ਨੇ ਜਵਾਬ ਦਿੱਤਾ ਵੀ ਅਸੀਂ ਤੇਰੇ ਵਰਗੇ ਰਾਜਿਆਂ ਦੇ ਰਾਜ ਭਾਗ ਨੂੰ ਤੇ ਜੁੱਤੀ ਦੀ ਨੋਕ ਦੇ ਬਰਾਬਰ ਸਮਝਦੇ ਹਾਂ। ਬੋਲੋ ਜੀ ਸਤਨਾਮ। ਦਾਦੀ ਮਾਂ ਨੇ ਫਿਰ ਗਲਵੱਕੜੀ ਵਿੱਚ ਲਿਆ, ਪੋਤਿਓ, ਤੁਸੀਂ ਤੇ ਮੇਰੇ ਸਮਝਾਏ ਤੋਂ ਵੀ ਵੱਧ ਜਵਾਬ ਦੇ ਕੇ ਆਏ ਹੋ। ਵਕਤ ਪਿਆ, ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਦੀ ਸੇਵਾ ਲੈ ਕੇ ਫਿਰ ਬੁਰਜ ਦੇ ਵਿੱਚ ਪਹੁੰਚੇ ਨੇ। ਮਾਂ, ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਇਆ, ਨਿੱਕੇ ਨਿੱਕੇ ਬੱਚਿਆਂ ਵਾਸਤੇ ਦੁੱਧ ਦੀ ਸੇਵਾ ਲੈ ਕੇ ਆਇਆ। ਉਸ ਸਮੇਂ ਦੇ ਹਾਲਾਤ ਨੂੰ ਨਾ ਕਿਸੇ ਨੇ ਬੜਾ ਸੋਹਣਾ ਲਿਖਿਆ ਸੀ ਕਿ ਬਾਬਾ ਮੋਤੀ ਰਾਮ ਮਹਿਰਾ ਕਿਸ ਤਰ੍ਹਾਂ ਦਾਦੀ ਦੇ ਨਾਲ ਆ ਕੇ ਮਾਤਾ ਦੇ ਨਾਲ ਗੱਲਬਾਤ ਕਰਦਾ। ਉਹਨੇ ਆਖਿਆ ਸੀ, ਮੈਂ ਕਿਰਤੀ ਹੱਲ ਨਾ ਕਰ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਵੋ ਲਾਲਾਂ ਨੂੰ। ਦਾਦੀ ਮਾਂ, ਸਵਾਲ ਬੁਰਜਾਂ ਤੋਂ ਉੱਚੇ ਨੇ, ਮੈਂ ਹੱਲ ਤੇ ਨਹੀਂ ਕਰ ਸਕਦਾ, ਪਰ ਮੈਂ ਜਿੰਨੀ ਕੁ ਸੇਵਾ ਚਾਹੁੰਦਾ ਸੀ ਨਾ, ਓਨੀ ਕੁ ਕਰਨ ਵਾਸਤੇ ਪਹੁੰਚਿਆ। ਠੰਡੇ ਬੁਰਜ 'ਚ ਕੱਕਰ ਚੱਲਦਾ ਏ, ਮੇਰਾ ਵਸ ਚੱਲੇ ਮੈਂ ਟਾਲ ਦਿਆਂ, ਤੁਸੀਂ ਹੁਕਮ ਕਰੋ ਮੈਂ ਅੱਗ ਲਾ ਕੇ ਮਾਂ ਆਪਣੇ ਆਪ ਨੂੰ ਬਾਲ ਦਿਆਂ। ਮੈਂ ਮੱਚ ਜਾਵਾਂ ਠੰਡ ਨਾ ਲੱਗੇ, ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਵੋ ਲਾਲਾਂ ਨੂੰ। ਕਹਿੰਦਾ ਇੰਨਾ ਕੱਕਰ, ਬੁਰਜ ਉੱਚਾ ਹੈ, ਇੰਨਾ ਉੱਚਾ ਬੁਰਜ ਤੇ ਰਾਤ ਤਾਂ ਠੰਡੀਆਂ ਨੇ, ਪਰ ਦਾਦੀ ਮਾਂ ਇੰਨਾ ਕੱਕਰ ਵਰਦਾ ਨਾ, ਪਰ ਮੇਰਾ ਵਸ ਚੱਲੇ ਤੇ ਇਸ ਕੱਕਰ ਨੂੰ ਘੱਟ ਕਰ ਦਿਆਂ। ਕਿਵੇਂ ਘੱਟ ਕਰਾਂ? ਮੇਰਾ ਜੀ ਕਹਿੰਦਾ ਤੁਸੀਂ ਹੁਕਮ ਕਰੋ ਤੇ ਮੈਂ ਆਪਣੇ ਆਪ ਨੂੰ ਹੀ ਬਾਲ ਦਿਆਂ। ਮੇਰੇ ਨਿੱਘ ਦੇ ਨਾਲ ਮੈਨੂੰ ਬਲ ਕੇ ਵੀ ਤੇਰੇ ਪੋਤਿਆਂ ਨੂੰ ਗਰਮੈਸ਼ ਆ ਜਾਵੇ, ਮੈਂ ਚਾਹੁੰਦਾ ਆਪਣਾ ਆਪ ਇੰਨਾ ਕੁ ਸੇਵਾ ਦੇ ਵਿੱਚ ਹਾਜ਼ਰ ਕਰ ਦੇਵਾਂ। ਫਿਰ ਆਖਦਾ, ਘਰ ਸੱਦ ਕੇ ਲਾਲ ਫੜਾ ਦਿੱਤੇ, ਝੂਰੇਂਗਾ ਖੋਟੇ ਕਰਮਾਂ ਨੂੰ, ਉਸ ਗੰਗੂ ਦੀ ਥਾਂ ਮੈਂ ਹੁੰਦਾ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ। ਕਹਿੰਦਾ ਘਰ ਸੱਦ ਕੇ ਲਾਲ ਫੜਾਏ ਐ। ਕਿਸੇ ਨਾ ਕਿਸੇ ਦਿਨ ਆਪਣੇ ਖੋਟੇ ਕਰਮਾਂ ਨੂੰ ਝੂਰੇਂਗਾ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ ਸੀ ਪਰ ਸੇਵਾ ਕਰ ਨਹੀਂ ਸਕਿਆ ਤੂੰ। ਕਿਸੇ ਦਿਨ ਆਖੇਂਗਾ, ਸੋਚੇਂਗਾ, ਜਿਸ ਦਿਨ ਹਾਲਾਤ ਤੇਰੇ ਮਾੜੇ ਬਣੇ, ਯਾਦ ਰੱਖੀ ਜੇ ਉਸ ਗੰਗੂ ਦੀ ਥਾਂ ਮੈਂ ਹੁੰਦਾ ਨਾ ਤੇ ਮਾਤਾ ਜੀ ਮੈਂ ਆਪਣੇ ਹੰਝੂਆਂ ਦੇ ਨਾਲ ਤੁਹਾਡੇ ਚਰਨਾਂ ਨੂੰ ਧੋ ਦਿੰਦਾ, ਮੈਂ ਤੁਹਾਡੀ ਇੰਨੀ ਕੁ ਸੇਵਾ ਕਰਦਾ, ਰੱਬ ਰੱਬ ਵਾਂਗੂ ਤੁਹਾਨੂੰ ਪੂਜਦਾ ਮਾਂ, ਪਲਕਾਂ ਤੇ ਬਿਠਾਉਂਦਾ ਲਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ ਖੁਦ ਛਕੋ ਛਕਾਵੋ ਲਾਲਾਂ ਨੂੰ। ਕਹਿੰਦੇ ਮੈਂ ਰੱਬ ਵਾਂਗੂ ਤੁਹਾਡੀ ਪੂਜਾ ਕਰਦਾ, ਤੁਸੀਂ ਪੂਜਣ ਯੋਗ ਹਸਤੀਆਂ ਹੋ, ਮੈਂ ਰੱਬ ਵਾਂਗ ਪੂਜਾ ਕਰਦਾ, ਪਲਕਾਂ ਤੇ ਲਾਲਾਂ ਨੂੰ ਬਿਠਾ ਕੇ ਰੱਖਦਾ। ਫਿਰ ਉਹਨੇ ਅੰਤ ਨੂੰ ਆਖਿਆ, ਇੱਕ ਪੈਰੇ ਦੇ ਵਿੱਚ ਉਹਨੇ ਮਾਤਾ ਜੀ ਨੂੰ ਆਖਿਆ, ਮਾਤਾ ਜੀ ਇਹ ਤੁਹਾਡਾ ਪੁੱਤਰ ਤੁਹਾਡੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ, ਬਦਕਿਸਮਤ ਹਾਂ, ਚੱਲੋ ਘਰ ਮੇਰੇ, ਮੈਂ ਤਾਂ ਇਹ ਵੀ ਗੱਲ ਨਹੀਂ ਕਹਿ ਸਕਦਾ। ਕਹਿੰਦਾ ਮੈਂ ਜ਼ਿਆਦਾ ਸਮਾਂ ਤੁਹਾਡੇ ਕੋਲ ਬਹਿ ਵੀ ਨਹੀਂ ਸਕਦਾ, ਤੇ ਮੈਂ ਇੰਨਾ ਕੁ ਬਦਕਿਸਮਤ ਆ ਨਾ, ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਮੇਰੇ ਘਰ ਚੱਲੋ। ਪਰ ਫਿਰ ਆਖਿਆ, ਕਹਿੰਦਾ ਜੇ ਮੇਰੇ ਵੱਸ ਹੁੰਦਾ ਨਾ, ਪਾਲਕੀ ਵਿੱਚ ਬਿਠਾ ਕੇ ਤੇ ਮਾਤਾ ਘਰ ਲੈ ਜਾਂਦਾ ਲਾਲਾਂ ਨੂੰ। ਜੇ ਮੇਰਾ ਮੇਰੇ ਵੱਸ ਹੋਵੇ ਨਾ, ਮੇਰਾ ਤੇ ਜੀ ਕਰਦਾ ਵੀ ਮੈਂ ਪਾਲਕੀ ਵਿੱਚ ਬਿਠਾ ਕੇ ਤੁਹਾਨੂੰ ਆਪਣੇ ਘਰ ਲੈ ਜਾਵਾਂ। ਮਾਤਾ ਜੀ ਆਖਣ ਲੱਗੇ, ਮੈਂ ਤੇ ਤੈਨੂੰ ਇਸ ਕੰਮ ਤੋਂ ਵੀ ਵਰਜਿਆ ਸੀ ਕਿ ਯਾਦ ਰੱਖੀ, ਜੇ ਤੂੰ ਇੰਨੀ ਸੇਵਾ ਵੀ ਕਰਨ ਵਾਸਤੇ ਅੱਗੇ ਵਧੇਗਾ ਨਾ, ਤੈਨੂੰ ਇਸ ਸੇਵਾ ਦੇ ਬਦਲੇ ਵੀ ਆਪਣਾ ਸਾਰਾ ਪਰਿਵਾਰ ਵਾਰਨਾ ਪੈਣਾ। ਮੈਂ ਤੇ ਤੈਨੂੰ ਇਸ ਪਾਸੇ ਤੋਂ ਵੀ ਵਰਜਿਆ ਸੀ, ਜੋ ਸਾਡੇ ਹਾਲਾਤ ਨੇ, ਜੋ ਸਾਡੇ ਨਾਲ ਹੋਣਾ ਹੈ, ਉਹ ਸਾਨੂੰ ਦਿਸਦਾ ਪਿਆ ਹੈ। ਹੁਣ ਦਾਦੀ ਮਾਂ ਇਸੇ ਤਰ੍ਹਾਂ ਪੋਤਰਿਆਂ ਨੂੰ ਹੌਸਲਾ ਦਿੰਦੇ ਨੇ ਤੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਇਹ ਸੇਵਾ ਨੂੰ ਪ੍ਰਵਾਨ ਕਰਦੇ ਨੇ। ਦਾਦੀ ਮਾਂ ਰਾਤ ਨੂੰ ਸੌਣ ਲੱਗਿਆਂ ਆਪਣੇ ਬੱਚਿਆਂ ਨੂੰ ਫਿਰ ਸਿਦਕ ਦੀਆਂ, ਫਿਰ ਜਜ਼ਬੇ ਦੀਆਂ ਬਾਤਾਂ ਸੁਣਾਉਂਦੇ ਨੇ ਤੇ ਦਾਦੀ ਮਾਂ ਸੁਣਾਉਂਦੇ ਨੇ ਤੇ ਨਾਲੇ ਜਾਗ ਜਾਗ ਕੇ ਪ੍ਰੇਰਿਤ ਕਰਦੇ ਨੇ, ਪੁੱਤ ਤੁਸੀਂ ਐਸ ਪੱਖ ਤੋਂ ਡੋਲਣਾ ਨਹੀਂ ਹੈ। ਕਈ ਵਾਰ ਮਨ ਵਿੱਚ ਖਿਆਲ ਆਉਂਦਾ ਹੈ, ਗੁਰੂ ਪਿਆਰਿਓ, ਮਾਤਾ ਗੁਜਰ ਕੌਰ ਕਿੰਨਾ ਜਾਗੀ, ਮਾਤਾ ਗੁਜਰ ਕੌਰ ਨੇ ਸਾਨੂੰ ਵੀ ਜਾਗਣਾ ਸਿਖਾਇਆ। ਅਸੀਂ ਬਾਣੀ ਦੇ ਬਚਨ ਪੜ੍ਹਦੇ ਆ ਨਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਮਾਤਾ ਗੁਜਰ ਕੌਰ ਜੀ ਕਹਿੰਦੇ ਮੈਂ ਜਾਗੀ ਹਾਂ, ਮੇਰੇ ਤੋਂ ਮੇਰੇ ਕੋਲ ਕੀਮਤੀ ਮੋਹਰਾਂ ਸੀ, ਮੈਂ ਤਾਂ ਕਰਕੇ ਨਹੀਂ ਜਾਗੀ। ਕੀਮਤੀ ਹੀਰਿਆਂ ਵਰਗੇ ਮੇਰੇ ਕੋਲ ਪੋਤਰੇ ਸੀ, ਮੈਂ ਇਸ ਕਰਕੇ ਜਾਗਦੀ ਰਹੀ ਕੋਈ ਇਹਨਾਂ ਦੇ ਸਿਦਕ ਨੂੰ ਡੁਲਾ ਨਾ ਸਕੇ।
ਇਹਨਾਂ ਦਾ ਆਤਮਿਕ ਜੀਵਨ ਲੁੱਟਿਆ ਨਾ ਜਾਵੇ। ਪੁੱਛਿਆ, ਮਾਤਾ ਕਿੰਨਾ ਕੁ ਜਾਗੀ ਹੈ? ਕਹਿੰਦੀ, ਜਦੋਂ ਤੋਂ ਜਨਮ ਹੋਇਆ ਤਾਂ ਜਾਗੀ, ਅਨੰਦਪੁਰ ਸਾਹਿਬ ਨੂੰ ਛੱਡਿਆ ਜਾਗੀ, ਸਰਸਾ ਨਦੀ ਨੂੰ ਛੱਡਿਆ ਜਾਗੀ, ਕੁੰਮਾ ਮਾਸ਼ਕੀ ਦੀ ਛੰਨ ਵਿੱਚ ਪਹੁੰਚੀ ਜਾਗਦੀ ਰਹੀ, ਗੰਗੂ ਦੇ ਘਰ ਪਹੁੰਚੀ ਜਾਗਦੀ ਰਹੀ, ਠੰਡਾ ਬੁਰਜ ਆਇਆ ਜਾਗਦੀ ਰਹੀ। ਮਾਤਾ ਗੁਜਰ ਕੌਰ ਸਾਨੂੰ ਵੀ ਸਿਖਾਉਂਦੀ ਹੈ, ਸਾਨੂੰ ਵੀ ਸਿਖਾਉਂਦੇ ਨੇ, ਕਹਿੰਦੇ ਤੁਸੀਂ ਵੀ ਸੌਂ ਨਾ ਜਾਇਓ। ਕਿਹੜੇ ਪੱਖ ਤੋਂ ਸੌਣ ਜਾਗਣ ਦੀ ਗੱਲ ਕੀਤੀ? ਗੁਣਾਂ ਵਾਲੇ ਪੱਖ ਤੋਂ। ਮਾਤਾ ਕਹਿੰਦੇ ਮੈਂ ਜਾਗਦੀ ਰਹੀ ਹਾਂ। ਕਿਤੇ ਕਹਿੰਦੇ ਘਰ ਘਰ ਵਿੱਚ, ਥਾਂ ਥਾਂ ਤੇ, ਗਲੀ ਗਲੀ ਵਿੱਚ ਇਹ ਵਿਕਾਰਾਂ ਦੇ ਚੋਰ ਫਿਰਦੇ ਨੇ ਜਿਹੜੇ ਆਤਮਿਕ ਜੀਵਨ ਨੂੰ ਲੁੱਟਦੇ ਨੇ। ਮਾਤਾ ਜੀ ਕਹਿੰਦੇ ਐ, ਮੇਰਾ ਵਾਸਤਾ ਹੈ, ਤੁਸੀਂ ਵੀ ਕਿਤੇ ਸੌਂ ਨਾ ਜਾਇਓ। ਬੀਬੀਓ, ਭੈਣੋ, ਮਾਪਿਓ, ਤੁਸੀਂ ਵੀ ਆਪਣੇ ਫਰਜ਼ ਨਿਭਾਇਓ, ਇਸ ਪੱਖ ਤੋਂ ਜਾਗਦੇ ਰਹੋ, ਤੁਹਾਡੇ ਬੱਚਿਆਂ ਨੂੰ ਆਤਮਿਕ ਜੀਵਨ ਮਿਲ ਸਕੇ। ਮੈਂ ਇਸ ਕਰਕੇ ਬਹੁਤ ਜ਼ਿਆਦਾ ਜਾਗੀ ਹਾਂ। ਬੋਲੋ ਜੀ ਸਤਨਾਮ। ਜਾਗਦਿਆਂ ਜਾਗਦਿਆਂ ਦਾਦੀ ਮਾਂ ਨੇ ਸਿੱਖਿਆਵਾਂ ਦਿੰਦਿਆਂ ਹੋਇਆਂ ਰਾਤ ਬਤੀਤ ਹੋਈ, ਅੰਮ੍ਰਿਤ ਵੇਲਾ ਹੋਇਆ। ਉਸੇ ਤਰ੍ਹਾਂ ਅੰਮ੍ਰਿਤ ਵੇਲੇ ਦੇ ਨਿਤਨੇਮ ਦਾਦੀ ਮਾਂ ਨੇ ਕੀਤੇ ਨੇ, ਬੱਚਿਆਂ ਨੂੰ ਗੁਰਬਾਣੀ ਦਾ ਜਾਪ ਕਰਵਾਇਆ ਤੇ ਫਿਰ ਜਿਵੇਂ ਦਿਨ ਦਾ ਚੜ੍ਹਾਅ ਹੋਇਆ, ਦਾਦੀ ਮਾਂ ਉਹਨਾਂ ਬੱਚਿਆਂ ਨੂੰ ਤਿਆਰ ਕਰਦੇ ਨੇ ਕਿ ਅੱਜ ਫਿਰ ਕਚਹਿਰੀ ਦੇ ਵਿੱਚ ਭੇਜਿਆ ਜਾਣਾ ਹੈ। ਤੇ ਦਾਦੀ ਮਾਂ ਜਿੱਥੇ ਉਹਨਾਂ ਬੱਚਿਆਂ ਦੇ ਅੰਦਰ ਜਜ਼ਬਾ ਭਰਦੇ ਨੇ ਨਾ ਕਿ ਆਪਣਾ ਇਤਿਹਾਸ ਤੇ ਸੂਰਮਿਆਂ ਵਾਲਾ ਹੈ, ਅਸਲ ਵਿੱਚ ਸੂਰਮਾ ਉਹੀ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਪੁੱਤ ਤੇ ਰਸਤਾ ਹੀ ਐਸਾ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਜਿਹੜਾ ਇਸ ਰਸਤੇ ਵੱਲ ਨੂੰ ਤੁਰ ਪੈਂਦਾ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕਹਿੰਦੇ ਇਹ ਰਸਤਾ ਹੀ ਐਸਾ ਹੈ, ਇਸ ਰਸਤੇ ਤੇ ਪਹਿਲਾਂ ਸੀਸ ਤਲੀ ਤੇ ਰੱਖਣਾ ਪੈਂਦਾ ਹੈ। ਤੇ ਸੱਚ ਹੈ, ਤੁਹਾਡੇ ਕੋਲ ਤੁਹਾਡਾ ਇਤਿਹਾਸ, ਤੁਹਾਡਾ ਵਿਰਸਾ ਗਵਾਹ ਹੈ। ਕਿਸੇ ਸਮੇਂ ਤੱਤੀ ਤਵੀ ਨੇ ਪਰਖ ਕੀਤੀ ਤੇ ਰੱਬੀ ਪਿਆਰੇ ਡੋਲੇ ਨਹੀਂ। ਦਾਦੀ ਮਾਂ ਉਹਨਾਂ ਨੂੰ ਰਾਤ ਆਪਣੀ ਗੋਦੀ ਵਿੱਚ ਬਿਠਾ ਕੇ ਇਹ ਸਿੱਖਿਆਵਾਂ ਦੇ ਦੇ ਰਹੇ ਨੇ, ਪੁੱਤ ਆਪਣੇ ਤੇ ਐਸਾ ਵਕਤ ਆਇਆ ਜਿਸ ਵਕਤ ਦੇ ਵਿੱਚ ਪਰਖ ਕੀਤੀ ਗਈ ਸੂਰਮਿਆਂ ਦੀ, ਜਿਸ ਵਕਤ ਤੇ ਪਰਖ ਕੀਤੀ ਗਈ ਸੂਰਮਿਆਂ ਦੀ, ਸੂਰਮੇ ਡਰੇ ਨਹੀਂ ਹੈ, ਘਬਰਾਏ ਨਹੀਂ ਹੈ। ਕਹਿੰਦੇ ਸੱਚ ਇਹ ਹੈ, ਸਜ਼ਾਵਾਂ ਦੇਣ ਵਾਲਿਆਂ ਕੋਲ ਨਾ ਸਜ਼ਾਵਾਂ ਮੁੱਕਦੀਆਂ ਜਾ ਰਹੀਆਂ ਸੀ, ਪਰ ਹੰਢਾਉਣ ਵਾਲਿਆਂ ਦੇ ਜਜ਼ਬੇ ਇੰਨੇ ਪੱਕੇ ਸੀ, ਪੁੱਤ ਕਿਸੇ ਸਮੇਂ ਆਪਾਂ ਨੂੰ ਤੱਤੀ ਤਵੀ ਨੇ ਪਰਖਿਆ, ਉਹਦੇ ਵਿੱਚੋਂ ਪਾਸ ਹੋ ਗਏ। ਕਿਸੇ ਸਮੇਂ ਸੀਸ ਧੜ ਨਾਲੋਂ ਵੱਖ ਕੀਤੇ ਗਏ, ਬੰਦ-ਬੰਦ ਕੱਟੇ ਗਏ, ਦੇਗਾਂ ਉਬਾਲੀਆਂ ਗਈਆਂ, ਚਰਖੜੀਆਂ ਚਲਾਈਆਂ ਗਈਆਂ, ਪਰ ਸੱਚ ਹੈ ਆਪਣੇ ਕੋਲ ਉਹ ਬਾਣੀ ਦਾ ਐਸਾ ਜਜ਼ਬਾ ਹੈ, ਰੱਬੀ ਪਿਆਰੇ ਉਹਨਾਂ ਨੂੰ ਅੱਗੋਂ ਜਲਾਦਾਂ ਨੂੰ ਸਮਝਾਉਂਦੇ ਐ ਵੀ ਬੰਦ-ਬੰਦ ਕੱਟਣਾ ਤੁਹਾਨੂੰ ਪਤਾ ਹੈ ਕਿਸ ਨੂੰ ਆਖਦੇ ਐ? ਸਾਨੂੰ ਬੰਦ-ਬੰਦ ਕਟਾਉਣਾ ਆਉਂਦਾ ਹੈ, ਪਰ ਹੋ ਸਕਦਾ ਤੁਹਾਨੂੰ ਬੰਦ-ਬੰਦ ਕੱਟਣਾ ਨਾ ਆਉਂਦਾ ਹੋਵੇ। ਦਾਦੀ ਮਾਂ ਐਸੇ ਜਜ਼ਬੇ ਦੇ ਕੇ ਜਦੋਂ ਫਿਰ ਸਿਪਾਹੀ ਆਏ ਕਚਹਿਰੀ ਵੱਲੋਂ ਉਹਨਾਂ ਬੱਚਿਆਂ ਨੂੰ ਲੈਣ ਵਾਸਤੇ ਕਿ ਇੱਕ ਰਾਤ ਦਾ ਮੌਕਾ ਦਿੱਤਾ ਸੀ, ਹੋ ਸਕਦਾ ਇਹਨਾਂ ਦੇ ਅੰਦਰ ਕੋਈ ਡਰ ਪੈਦਾ ਹੋ ਗਿਆ ਹੋਵੇ। ਜਦੋਂ ਬੱਚਿਆਂ ਨੂੰ ਕਚਹਿਰੀ ਵਿੱਚ ਲਿਜਾ ਕੇ ਦੁਬਾਰਾ ਪੇਸ਼ ਕੀਤਾ ਗਿਆ ਨਾ, ਅੱਜ ਉਹਨਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਸੀ ਨਾ, ਅੱਜ ਕੱਲ੍ਹ ਨਾਲੋਂ ਹੋਰ ਵੀ ਜਜ਼ਬੇ ਭਰੇ ਐ। ਉਹਨਾਂ ਨੂੰ ਜਿਹੜੀ ਗੱਲ ਕੀਤੀ ਜਾਂਦੀ ਹੈ ਉਹ ਉਸ ਦਾ ਜਵਾਬ ਅੱਗੋਂ ਹੋਰ ਤਰੀਕੇ ਨਾਲ ਦਿੰਦੇ ਨੇ। ਉਹ ਕਹਿੰਦੇ ਆ, ਜੇਕਰ ਤੁਹਾਨੂੰ ਤੁਸੀਂ ਇਸ ਧਰਮ ਨੂੰ ਕਬੂਲ ਨਾ ਕੀਤਾ, ਤੁਸੀਂ ਸੱਤ ਨੌ ਸਾਲ ਦੀ ਜ਼ਿੰਦਗੀ ਦੇ ਵਿੱਚ ਦੁਨੀਆ ਦੇ ਕੀ ਸੁੱਖ ਵੇਖੇ? ਤੁਹਾਨੂੰ ਪਤਾ ਹੈ ਕੀ ਸੁੱਖ ਵੇਖਿਆ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ? ਤੁਸੀਂ ਤੇ ਬਹੁਤ ਛੋਟੇ ਹੋ, ਅਜੇ ਬਹੁਤ ਕੁਝ ਵੇਖਣਾ ਹੈ। ਤੇ ਅੱਗੋਂ ਜਵਾਬ ਸੀ, ਜਿਹੜਾ ਸੁੱਖ ਸਾਨੂੰ ਅੱਜ ਤੱਕ ਸੁਣਨ ਵਾਸਤੇ ਮਿਲਿਆ ਨਾ, ਉਹ ਸੁੱਖ ਹੈ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ। ਉਹ ਸਾਰਾ ਸੁੱਖ ਹੀ ਉਸ ਰਾਮ ਦੇ ਘਰ ਵਿੱਚੋਂ ਉਸ ਮਾਲਕ ਦੀ ਗੋਦ ਵਿੱਚ ਹੈ। ਜੇ ਤੁਸੀਂ ਨਾ ਮੰਨੇ, ਤੁਹਾਨੂੰ ਬੜੀਆਂ ਸਜ਼ਾਵਾਂ ਦੇ ਕੇ ਤੇ ਸੱਚ ਹੈ ਸਾਰੀ ਜ਼ਿੰਦਗੀ ਵਾਸਤੇ ਤੁਸੀਂ ਸੰਸਾਰ ਤੋਂ ਤੁਰ ਜਾਓਗੇ, ਕੀ ਸੁੱਖ ਵੇਖੋਗੇ? ਉਹ ਕਹਿਣ ਲੱਗੇ, ਸਾਨੂੰ ਅੱਜ ਵੀ ਸਾਡੇ ਦਾਦਾ ਜੀ ਦੀ ਗੋਦ ਉਡੀਕਦੀ ਹੈ, ਜਿਸ ਗੋਦ ਵਿੱਚ ਜਾ ਕੇ ਅਸੀਂ ਬਿਰਾਜਣਾ ਹੈ। ਜੇ ਅਸੀਂ ਦਾਦੀ ਦੇ ਕੋਲੋਂ ਤੁਰਨਾ ਹੈ ਤੇ ਸਾਡਾ ਦਾਦਾ ਵੀ ਅੱਜ ਸਾਨੂੰ ਉਡੀਕ ਰਿਹਾ ਹੈ। ਇਸ ਤਰ੍ਹਾਂ ਦੇ ਸਵਾਲ ਜਵਾਬ ਕਰਦਿਆਂ ਹੋਇਆਂ ਜਦੋਂ ਨਹੀਂ ਮੰਨਦੇ ਤੇ ਉਹਨਾਂ ਨੂੰ ਆਖਿਆ ਜਾਂਦਾ ਹੈ ਵੀ ਤੁਹਾਡੇ ਕੋਲ ਅੱਜ ਦਾ ਸਮਾਂ ਹੈ, ਕੱਲ੍ਹ ਨੂੰ ਦੁਬਾਰਾ ਜੇ ਤੁਸੀਂ ਨਾ ਧਰਮ ਨੂੰ ਕਬੂਲ ਕੀਤਾ ਤੇ ਤੁਹਾਨੂੰ ਅਨੇਕਾਂ ਤਰ੍ਹਾਂ ਦੀਆਂ ਸਜ਼ਾਵਾਂ ਦੇ ਕੇ ਸ਼ਹੀਦ ਕਰ ਦਿੱਤਾ ਜਾਣਾ ਹੈ। ਜਾਓ, ਅੱਜ ਫਤਵਾ ਸੁਣਾ ਦਿੱਤਾ ਗਿਆ ਹੈ। ਫਤਵਾ ਕੀ ਸੁਣਾਇਆ ਹੈ? ਜੇ ਇਹ ਸਾਹਿਬਜ਼ਾਦੇ ਇਸ ਧਰਮ ਨੂੰ ਕਬੂਲ ਨਹੀਂ ਕਰਦੇ ਤੇ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਦਾਦੀ ਮਾਂ ਕੋਲ ਵਾਪਸ ਜਾ ਕੇ ਛੱਡਿਆ। ਦਾਦੀ ਮਾਂ ਨੇ ਪੁੱਛਿਆ, ਪੁੱਤ ਅੱਜ ਕੀ ਵਾਪਰਿਆ ਤੁਹਾਡੇ ਨਾਲ ਕਚਹਿਰੀ ਵਿੱਚ? ਦਾਦੀ ਮਾਂ, ਜਿੰਨੇ ਇਮਤਿਹਾਨਾਂ ਦੀ ਸਾਨੂੰ ਤੁਸੀਂ ਤਿਆਰੀ ਕਰਵਾਈ ਹੈ ਨਾ, ਅਸੀਂ ਬੜੇ ਚੰਗੇ ਤਰ੍ਹਾਂ ਪੜ੍ਹਿਆ। ਕੱਲ੍ਹ ਨੂੰ ਐਸਾ ਵਕਤ ਹੈ ਅਸੀਂ ਸਾਰੇ ਇਮਤਿਹਾਨ ਪਾਸ ਕਰ ਜਾਵਾਂਗੇ। ਤੁਸੀਂ ਅਰਦਾਸ ਕਰਿਓ ਕਿ ਕੱਲ੍ਹ ਹੋਣ ਵਾਲੇ ਇਮਤਿਹਾਨਾਂ ਦੇ ਵਿੱਚੋਂ ਅਸੀਂ ਡੋਲ ਨਾ ਜਾਈਏ, ਸਾਡੇ ਤੇ ਮਾਲਕ ਕਿਰਪਾ ਕਰੇ, ਅਸੀਂ ਇਹ ਇਮਤਿਹਾਨ ਵੀ ਪਾਸ ਕਰ ਜਾਈਏ। ਪੁੱਤ ਕੱਲ੍ਹ ਨੂੰ ਕੀ ਹੋਣਾ ਹੈ? ਦਾਦੀ ਮਾਂ, ਸਾਨੂੰ ਪਰਖਦਿਆਂ ਪਰਖਦਿਆਂ ਉਹਨਾਂ ਨੇ ਇਹ ਆਖ ਦਿੱਤਾ ਹੈ, ਜੇ ਇਹ ਨਹੀਂ ਮੰਨਦੇ ਤੇ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਹੁਣ ਦਾਦੀ ਮਾਂ ਨੇ ਸੁਣਿਆ, ਪਤਾ ਤੇ ਹੈ ਵੀ ਸਜ਼ਾਵਾਂ ਹੁਣ ਤੱਕ ਭੁਗਤੀਆਂ ਨੇ ਤੇ ਭੁਗਤਦੇ ਆਏ ਹਾਂ, ਪਰ ਇੱਕ ਵਾਰ ਸੋਚੀਏ, ਜਦੋਂ ਇੱਕ ਮਾਂ ਨੂੰ ਇਸ ਗੱਲ ਦਾ ਪਤਾ ਲੱਗੇ ਸਜ਼ਾ ਕੈਸੀ ਹੈ, ਦਾਦੀ ਮਾਂ ਫਿਰ ਵੀ ਉਹਨਾਂ ਨੂੰ ਹੌਸਲਾ ਦਿੰਦੀ ਹੈ, ਪੁੱਤ ਹਿੰਮਤ ਨਹੀਂ ਹਾਰਨੀ, ਫਿਰ ਕੀ ਹੋਇਆ ਹੈ? ਜਿਸ ਨੇ ਤਿਆਰੀ ਕੀਤੀ ਹੋਵੇ ਉਸ ਤਿਆਰੀ ਤੋਂ ਬਾਅਦ ਉਹਨੂੰ ਇਮਤਿਹਾਨ ਵੀ ਦੇਣੇ ਪੈਂਦੇ ਨੇ। ਦੂਸਰੇ ਪਾਸੇ ਬਾਬਾ ਮੋਤੀ ਰਾਮ ਮਹਿਰਾ ਜੀ ਉਸੇ ਪ੍ਰਕਾਰ ਸੇਵਾ ਦੇ ਵਿੱਚ ਵਿਘਨ ਨਹੀਂ ਪੈਣ ਦਿੰਦੇ, ਆਪਣੀ ਸੇਵਾ ਤਨ ਤੇ ਮਨ ਨਾਲ ਕਰਦੇ ਨੇ। ਗੁਰੂ ਪਿਆਰਿਓ, ਅਸੀਂ ਵੀ ਇਹਨਾਂ ਦਿਹਾੜਿਆਂ ਦੇ ਸੰਬੰਧ ਵਿੱਚ ਇਕੱਤਰ ਹੋ ਕੇ ਬੈਠਦੇ ਹਾਂ, ਵਿਚਾਰ ਕਰਦੇ ਹਾਂ, ਸੁਣਦੇ ਹਾਂ, ਅਰਦਾਸ ਕਰਿਆ ਕਰੀਏ ਕਿ ਕਿੰਨੇ ਕਿੰਨੇ ਛੋਟੇ ਬੱਚੇ ਤੇ ਉਹਨਾਂ ਨੇ ਆਪਣਾ ਪਰਿਵਾਰ ਸਾਡੀ ਖਾਤਰ ਵਾਰਿਆ। ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਪਾਤਸ਼ਾਹ ਜੀ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਕਿੰਨਾ ਵੱਲ ਹੱਥ ਕੀਤਾ, ਸਾਡੇ ਵੱਲ ਹੱਥ ਕੀਤਾ, ਕੀ ਹੋਇਆ ਜੇ ਇਹ ਚਾਰ ਮੇਰੇ ਕੋਲ ਨਹੀਂ ਰਹੇ, ਪਰ ਮੈਨੂੰ ਮੇਰੇ ਸਿੰਘਾਂ ਦੇ ਵਿੱਚੋਂ ਹਜ਼ਾਰਾਂ ਦੀਆਂ ਝਲਕਾਂ ਪੈਂਦੀਆਂ ਨੇ। ਜੇ ਕਿਤੇ ਛੋਟੇ-ਛੋਟੇ ਬੱਚਿਆਂ ਨੂੰ ਮਾਤਾ ਉਹ ਸਰਹੰਦ ਦੀ ਧਰਤੀ ਵੱਲ ਲੈ ਕੇ ਜਾ ਰਹੀ ਹੋਵੇ, ਆਪਣੀ ਗੋਦੀ ਦੇ ਵਿੱਚ ਬਿਠਾ ਕੇ ਸਿੱਖਿਆਵਾਂ ਦੇ ਰਹੀ ਹੋਵੇ, ਤੇ ਪਾਤਸ਼ਾਹ ਜੀ ਨੇ ਆਖਿਆ ਸੀ ਮੈਨੂੰ ਝਲਕ ਪਏਗੀ, ਮਾਤਾ ਗੁਜਰ ਕੌਰ ਅੱਜ ਵੀ ਮੇਰੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਗੋਦੀ ਵਿੱਚ ਬਿਠਾ ਕੇ ਸਿੱਖਿਆ ਦੇ ਰਹੀ ਹੈ। ਇਸੇ ਤਰ੍ਹਾਂ ਅੱਜ ਵੀ ਸਰਹੰਦ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਸੰਗਤਾਂ ਵੱਧ ਤੋਂ ਵੱਧ ਹਾਜ਼ਰੀ ਭਰਦੀਆਂ ਨੇ, ਪਰ ਸੱਚ ਇਹ ਹੈ ਅੱਜ ਵੀ ਸਾਨੂੰ ਇਤਿਹਾਸ ਸਿਖਾਉਂਦਾ ਹੈ, ਹਾਜ਼ਰੀ ਭਰਨ ਵਾਲਿਓ ਆਪਣੇ ਅੰਦਰ ਦਾ ਜਜ਼ਬਾ ਕਾਇਮ ਰੱਖਿਓ, ਇਤਿਹਾਸ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ ਸਮਾਂ ਬਤੀਤ ਕਰਿਓ, ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਹੈ। ਸੋ ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਅਸੀਂ ਵੀ ਅਰਦਾਸ ਬੇਨਤੀ ਕਰੀਏ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਇਤਿਹਾਸ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ ਅਸੀਂ ਆਪਣਾ ਜੀਵਨ ਬਤੀਤ ਕਰੀਏ। ਆਓ ਇੱਕ ਵਾਰ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਸਮਾਪਤੀ ਕਰੀਏ ਜੀ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ।
ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ। ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਇਤਿਹਾਸ ਦੀ ਸਿੱਖਿਆ ਜੀਵਨ ਵਿੱਚ ਆ ਜਾਵੇ, ਕਿਉਂਕਿ ਕੋਈ ਪਰਿਵਾਰ ਲਈ ਕਮਾਉਂਦਾ ਹੈ, ਕੋਈ ਬੱਚਿਆਂ ਲਈ ਕਮਾਉਂਦਾ ਹੈ, ਕੋਈ ਆਪਣੇ ਸੁੱਖ ਵਾਸਤੇ ਕਮਾਉਂਦਾ ਹੈ। ਧੰਨ ਹੋ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਰੋਜ਼ਾਨਾ ਜੁੜਦੇ ਹਾਂ ਤੇ ਅੱਜ ਵੀ ਜੁੜੇ ਹਾਂ। ਅੰਮ੍ਰਿਤ ਵੇਲੇ ਤੋਂ ਸ਼ਬਦ ਗਾਇਨ ਕਰਦੀਆਂ ਗੁਰੂ ਪਿਆਰੀਆਂ ਸੰਗਤਾਂ ਪਹੁੰਚੀਆਂ ਨੇ। ਸੋ ਉਸ ਮਾਲਕ ਨੇ ਨਾ ਪਰਿਵਾਰ ਲਈ ਕੀਤਾ, ਨਾ ਬੱਚਿਆਂ ਲਈ ਕੀਤਾ, ਨਾ ਆਪਣੇ ਲਈ ਕੀਤਾ, ਸਾਡੇ ਲਈ ਕੀਤਾ। ਸਾਨੂੰ ਆਪਣਾ ਪਰਿਵਾਰ ਸਮਝਦਿਆਂ ਹੋਇਆਂ ਕੋਟਾਨ ਕੋਟ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸੇਵਕ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ ਸੋਹਣਾ ਉਪਰਾਲਾ ਕਰਕੇ ਸਮੂਹ ਸੰਗਤ ਨੂੰ ਗੁਰੂ ਦੇ ਚਰਨਾਂ ਨਾਲ ਜੁੜਨ ਦਾ ਸੁਭਾਗ ਸਮਾਂ ਬਖਸ਼ਿਆ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।